ਪੰਦਰਾਂ ਸਾਲ ਹੋ ਗਏ ਇਹਨੂੰ ਖੁਦਾਈ ਤਾਂ ਕਰਾਈ ਨਹੀਂ ਕਦੇ ਵੀ। ਪੈਸਾ ਆਉਂਦਾ ਹੈ ਤੇ ਜਾਂਦਾ, ਪਤਾ ਨਹੀਂ ਲੱਗਦਾ ਕਿੱਥੇ ਜਾਂਦਾ ਹੈ।
ਸਥਿਤੀ ਹੈ।
ਘਰਾਂ ਦੀ ਬਿਲਕੁਲ ਹੀ ਸਾਡੇ ਤਾਂ ਘਰਾਂ ਡੁੱਬੇ ਪਏ ਨੇ, ਪੰਜ ਪੰਜ ਫੁੱਟ ਪਾਣੀ ਖੜਾ ਸਾਡੇ ਪਿੰਡ 'ਤੇ।
जो भी अफसर आता है आता है वो कह के चला जाता है, भी हो जाएगा हो जाएगा, अभी तक कुछ नहीं हुआ है।
ਜੋ ਹੀ ਅਫਸਰ ਆਤੇ ਨੇ ਉਹ कहता ਹੈ ਬਸ।
ਉਹ ਹਾਲਾਤ ਇੰਨੇ ਮਾੜੇ ਆ ਵੀ ਸਾਨੂੰ ਪਾਣੀ ਪੀਣ ਵਾਲੇ ਦੀ ਵੀ ਸਮੱਸਿਆ ਹੈ ਸਰ ਮੌਕੇ ਦੇ।
ਸਾਰਾ ਸਾਡੇ ਕੋਲ ਤਾਂ ਹੈ ਹੀ ਨਹੀਂ ਕੁਛ ਜੀ, ਛੱਤਾਂ ਵੀ ਨਹੀਂ ਹੈਗੀ। ਇੱਥੋਂ ਜਾਈਏ ਜਾਣਗੇ, ਉਹ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਕਿੱਥੇ ਜਾਣਾ ਅਸੀਂ।
ਖੇਤਰਾਂ 'ਚ ਜਾ ਕੇ ਬਹਿ ਗਿਆ, ਕੋਈ ਪਲਾਟ 'ਚ ਜਾ ਕੇ ਬਹਿ ਗਿਆ, ਕੋਈ ਆਪੋ ਆਪ ਦੇ ਕੋਈ ਆਸੇ ਪਾਸੇ ਰਿਸ਼ਤੇਦਾਰੀਆਂ 'ਚ ਉਧਰ ਉਧਰ ਜਾ ਕੇ ਬਹਿ ਗਏ ਨੇ।
ਤੇ ਸਰ ਮੈਂ ਮੇਰੇ ਪਿੰਡ ਦੇ ਲਈ ਹਿੱਕ ਤਾਣ ਕੇ ਖੜਿਆ ਤੇ ਅੱਜ ਵੀ ਖੜਿਆ। ਮੈਨੂੰ ਮੇਰੇ ਪਿੰਡ ਨਾਲ ਪ੍ਰੇਮ ਹੈ, ਮੈਂ ਕਿਸੇ ਰਾਜਨੀਤੀ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ ਨਾ ਹੀ। ਤੇ ਡੀਜ਼ਲ ਦੇ ਸੱਤ ਟਰੈਕਟਰ ਚੱਲ ਰਹੇ ਆ ਸਰ, ਤੁਸੀਂ ਆਪ ਜਾ ਕੇ ਮੌਕਾ ਵੇਖ ਸਕਦੇ ਹੋ, ਮੇਰੀ ਨਾ ਮੰਨਿਓ ਜੀ ਇੱਕ ਇੰਚ।
Radio Punjab Today ਦੀ ਟੀਮ ਇਸ ਵਕਤ ਬੱਲੂਆਣਾ ਹਲਕੇ ਦੇ ਪਿੰਡ ਢੀਂਗਾਂ ਵਾਲੀ ਹੈ। ਢੀਂਗਾਂ ਵਾਲੀ ਪਿੰਡ ਕੋਈ ਛੋਟਾ ਨਹੀਂ ਹੈ। ਜੇਕਰ ਗੱਲ ਕਰੀਏ ਤਾਂ ਇਸ ਪਿੰਡ ਦੇ ਵਿੱਚ ਕਿਹੜਾ ਸਿਆਸੀ ਲੀਡਰ ਨਹੀਂ ਜਿਹਦੀ ਰਿਸ਼ਤੇਦਾਰੀ ਨਹੀਂ, ਭਾਵੇਂ ਹਰਿਆਣੇ ਦਾ, ਭਾਵੇਂ ਰਾਜਸਥਾਨ ਦਾ ਤੇ ਭਾਵੇਂ Punjab ਦਾ। ਵੱਡੇ ਤੋਂ ਵੱਡਾ ਲੀਡਰ ਇੱਥੇ ਜਾਂ ਵਿਆਹ ਹੈ ਤੇ ਜਾਂ ਇੱਥੋਂ ਦਾ ਬੰਦਾ ਵੱਡਾ ਉਹਨਾਂ ਦੇ ਵਿਆਹ ਆ। ਸੋ ਕਹਿਣ ਤੋਂ ਭਾਵ ਵੀ ਰਿਸ਼ਤੇਦਾਰੀਆਂ ਬੜੀਆਂ ਤਕੜੀਆਂ ਨੇ, ਪਰ ਪਿੰਡ ਦੇ ਹਾਲਾਤ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਹੈਰਾਨ ਰਹਿ ਜਾਓਗੇ ਕਿ ਇਸ ਪਿੰਡ ਦੇ ਹਾਲਾਤਾਂ ਦੇ ਉੱਤੇ ਇੱਕ ਨਜ਼ਰ ਮਾਰੀਏ ਤਾਂ ਅੱਜ ਕਈ ਘਰ ਜਿਹੜੇ ਨੇ ਢਹਿ ਚੁੱਕੇ ਨੇ। ਇਸ ਵਕਤ ਅਕਸਰ ਜਦੋਂ ਪਿੰਡਾਂ ਦੇ ਵਿੱਚ ਨਵੀਂ ਕਲੋਨੀ ਕੱਟੀ ਜਾਂਦੀ ਹੈ, ਉਹਨੂੰ ਚੰਡੀਗੜ੍ਹ ਕਹਿ ਦਿੰਦੇ ਨੇ, ਤੇ ਅਸੀਂ ਹੁਣ ਇਸ ਵਕਤ ਢੀਂਗਾਂ ਵਾਲੀ ਦੇ ਚੰਡੀਗੜ੍ਹ 'ਚ ਹਾਂ। ਤੇ ਚੰਡੀਗੜ੍ਹ ਦੀ ਸਥਿਤੀ ਤੁਸੀਂ ਸਾਡੀ ਏਰੀਅਲ ਵਿਊ ਦੇ ਜ਼ਰੀਏ ਵੀ ਦੇਖ ਰਹੇ ਹੋ ਤੇ ਕੈਮਰੇ ਦੇ ਲੈਂਸ ਦੇ ਜ਼ਰੀਏ ਵੀ ਦੇਖ ਰਹੇ ਹੋ। ਪਿੰਡ ਦੇ ਮੋਹਤਵਰ ਸਾਡੇ ਨਾਲ ਨੇ, ਆਪਾਂ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ, ਪਿੰਡ ਦੇ ਵਿੱਚ ਕੀ ਸਕੀਮਾਂ ਆਈਆਂ ਸੀਗੀਆਂ, ਕੀ ਕੁਝ ਲੱਗਿਆ, ਕਿੱਥੇ ਹੇਰਾਫੇਰੀ ਹੋਈ। ਸਤਿ ਸ਼੍ਰੀ ਅਕਾਲ ਜੀ ਭਾਈ ਸਾਹਿਬ,
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਸੁਸ਼ੀਲ ਸਿਆਗ, ਸਾਬਕਾ ਪ੍ਰਧਾਨ ਸਰਪੰਚ ਯੂਨੀਅਨ ਬਲਾਕ, ਸਾਬਕਾ ਸਰਪੰਚ ਪਿੰਡ ਢੀਂਗਾਵਾਲੀ। ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਟੀਵੀ ਚੈਨਲ ਦਾ ਬਹੁਤ ਬਹੁਤ ਸਵਾਗਤ ਕਰਦਾ ਕਿ ਤੁਸੀਂ ਜਿਹੜਾ ਰਾਜਸਥਾਨ ਦੇ ਨੇੜੇ ਸਾਡਾ ਪਿੰਡ ਪੈਂਦਾ ਪੈਂਦਾ ਹੈ, ਉੱਥੇ ਤੁਸੀਂ ਸੂਧ ਲਈ। ਹਾਲਾਂਕਿ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਸਾਹਿਬ ਜਦੋਂ ਸੀਐਮ ਬਣਨ ਤੋਂ ਪਹਿਲਾਂ ਇੱਥੇ ਆਏ ਸਨ ਇਸ ਇਲਾਕੇ 'ਚ, ਉਹਨਾਂ ਨੇ ਕਿਹਾ ਸੀ ਵੀ ਜਿਹੜਾ ਵਿਕਾਸ ਹੈ ਉਹ ਪਿੰਡ ਦੇ ਇਹਦੇ Punjab ਦੇ ਅਖੀਰ ਤੋਂ ਸ਼ੁਰੂ ਕਰਾਂਗੇ, ਅਬੋਹਰ ਵਾਲੇ ਪਾਸੋਂ।
ਜੀ।
ਅਖੀ- ਅਬੋਹਰ ਜਿਹੜਾ ਅਖੀਰ ਪੈਂਦਾ ਜੀ Punjab ਦਾ।
ਪਰ ਉਹਨਾਂ ਨੇ ਚਲੋ ਨਹੀਂ ਸੁਣੀ। ਇੱਥੇ ਜੀ ਸਾਰਾ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਅ, ਜ਼ਿਆਦਾ ਬਰਸਾਤ ਪੈਣ ਨਾਲ ਤੇ ਪ- ਪਿੰਡ ਦੇ ਛੱਪੜ ਦੀ ਖੁਦਾਈ ਨਾ ਹੋਣ ਕਾਰਨ ਇੱਥੇ, ਮੈਂ ਐਵੇਂ ਨਹੀਂ ਕਹਿੰਦਾ, ਜਿਹੜਾ ਇਹ ਹਲਕਾ ਬੱਲੂਆਣਾ 'ਚ ਪੈਂਦਾ ਹੈ, ਇੱਥੇ ਜਿਹੜੇ ਐਮਐਲਏ ਸਾਹਿਬ ਨੇ ਜਿਹੜੀ ਗੱਲ ਨੂੰ ਗੱਲ ਕਹਿਣਾ ਚਾਹੀਦਾ, ਉਹਨਾਂ ਨੇ ਇਸੇ ਪੈਸਾ ਦਿੱਤਾ ਇਸ ਛੱਪੜ ਦੀ ਖੁਦਾਈ ਵਾਸਤੇ, ਪਰ ਕਦੇ ਛੱਪੜ ਦੀ ਸਫਾਈ ਨਹੀਂ ਹੋਈ। ਇਹ ਕਾਗਜ਼ਾਂ 'ਚ ਹੋਇਆ ਸਾਰਾ ਕੁਝ। ਇੱਕ ਥਾਪਰ ਯੋਜਨਾ ਇਹਨਾਂ ਨੇ ਕਿਹਾ, ਤਿੰਨ ਖੂਹ ਇਹਨਾਂ ਨੇ ਪੱਟ ਕੇ ਸੁੱਟ ਦਿੱਤੇ ਤੇ ਉਹਨਾਂ ਦੇ ਉਹਨਾਂ ਦਾ ਕੋਈ ਲਾਭ ਨਹੀਂ ਹੋਇਆ। ਕੋਈ ਇਹਨਾਂ ਨੇ ਇਹ ਆਪਣਾ ਇਹ ਛੱਪੜ ਨਹੀਂ ਖੁਦਾਇਆ। ਇੱਕ ਇੱਥੇ ਬਾਗਬਾਨੀ ਦੇ ਲਈ ਜਾਣਿਆ ਜਾਂਦਾ, ਇਹ ਉਹ ਇਲਾਕਾ ਹੈ ਜਿਹਨੂੰ ਕੈਲੀਫੋਰਨੀਆ ਹੋਣ ਦਾ ਮਾਣ ਹੈ ਤੇ ਇਹ ਜਿਹੜੇ ਬਾਗ ਹੈ, ਇੱਥੇ ਪੰਜ ਪੰਜ ਫੁੱਟ ਪਾਣੀ ਖੜਾ ਹੈ, ਕਿਤੇ ਚਾਰ ਚਾਰ ਫੁੱਟ ਖੜਾ ਹੈ। ਇਹ ਸਾਰੇ ਦੇ ਸਾਰੇ ਬਾਗ ਉਜੜ ਗਏ। ਪ੍ਰਸ਼ਾਸਨ ਇੱਥੇ ਬਹੁਤ ਆਇਆ, ਡੀਸੀ ਮੈਡਮ ਆਈ, ਐਸਡੀਐਮ ਸਾਹਿਬ ਆਇਆ, ਏਡੀਸੀ ਆਇਆ, ਡੀ ਬੀਡੀਪੀਓ ਆਇਆ, ਕਿਹੜਾ ਅਧਿਕਾਰੀ ਹੈ ਜਿਹੜਾ ਇੱਥੇ ਨਹੀਂ ਆਇਆ? ਇੱਕ ਪੰਜੀ ਦੀ ਸਹਾਇਤਾ ਉਹਨਾਂ ਨੇ ਨਹੀਂ ਦਿੱਤੀ। ਕੋਈ ਇੱਥੇ ਮਰਹਮ ਲਗਾ ਕੇ ਨਹੀਂ ਦਿੱਤਾ ਗਿਆ। ਸਾਰੇ ਜਿਹੜੇ ਲੋਕ ਹੈ, ਗਰੀਬ ਤੇ ਕਿਸਾਨ ਪਰੇਸ਼ਾਨ ਹਨ।
ਸੋ ਗਰੀਬ ਤੇ ਕਿਸਾਨ ਪਰੇਸ਼ਾਨ ਨੇ, ਘਪਲਾ ਹੋਇਆ, ਪੈਸਾ ਆਇਆ। ਕੀ ਸਥਿਤੀ ਹੈ ਭਾਈ ਸਾਹਿਬ ਤੁਹਾਡੇ ਪਿੰਡਾਂ ਦੀ, ਸਾਡੇ ਘਰਾਂ ਦੀ ਇੱਥੇ ਕੀ ਸਥਿਤੀ ਹੈ?
ਤੇ ਕੋਈ ਹਾਲ ਹੀ ਨਹੀਂ ਹੈ ਜੀ।
ਹੂੰ
ਪੰਦਰਾਂ ਸਾਲ ਹੋ ਗਏ ਇਹਨੂੰ, ਖੁਦਾਈ ਤਾਂ ਕਰਾਈ ਨਹੀਂ ਕਦੇ ਵੀ। ਪੈਸਾ ਆਉਂਦਾ ਹੈ ਤੇ ਜਾਂਦਾ, ਪਤਾ ਨਹੀਂ ਲੱਗਦਾ ਕਿੱਥੇ ਜਾਂਦਾ ਹੈ। ਤੇ ਇਹਦੀ ਸਫਾਈ ਤਾਂ ਕਰਾਈ ਨਹੀਂ ਕਦੇ ਵੀ ਇਹਨਾਂ ਨੇ, ਪੰਦਰਾਂ ਸਾਲ ਹੋ ਗਏ ਜੀ।
ਘਰਾਂ ਦੀ ਕੀ ਸਥਿਤੀ ਹੈ?
ਘਰਾਂ ਦੀ ਬਿਲਕੁਲ ਹੀ ਸਾਡੇ ਤਾਂ ਘਰਾਂ ਡੁੱਬੇ ਪਏ ਨੇ, ਪੰਜ ਪੰਜ ਫੁੱਟ ਪਾਣੀ ਖੜਾ ਸਾਡੇ ਪਿੰਡ 'ਤੇ। ਕੋਈ ਹਾਲ ਨਹੀਂ ਹੈ ਸਾਡਾ। ਅਸੀਂ ਸਮਾਨ ਤਾਂ ਕੱਢ ਕੇ ਉੱਥੇ ਲੈ ਗਏ ਪਲਾਟ 'ਤੇ, ਕੋਈ ਕਿੱਥੇ ਬਾਹਰ ਲੈ ਗਿਆ। ਸਾਡੇ ਪਿੰਡ ਦੇ ਵਿੱਚ ਕੋਈ ਇਹ ਬਿਰਲੇ ਘਰ ਨੇ, ਕੋਈ ਆਏ ਨੇ, ਬਾਕੀ ਸਾਰੇ ਖੇਤਰਾਂ 'ਚ ਗਏ ਨੇ। ਬਾਕੀ ਆਹ ਸਾਰਾ ਹਾਲਾਤ ਵੇਖੀ ਜਾਂਦੇ ਹੋ ਤੁਸੀਂ ਆਪ ਹੀ।
ਸੋ ਸਰਕਾਰ ਕੰਨੀਓ ਕੋਈ ਤੁਹਾਡੇ ਗਿਰੇ ਮਕਾਨਾਂ ਦਾ ਕੋਈ ਮੁਆਵਜ਼ਾ ਜਾਂ ਤੁਹਾਨੂੰ ਕੋਈ ਰਾਸ਼ਨ ਪੱਤਾ, ਤੁਸੀਂ ਇੱਥੋਂ ਉੱਜੜ ਗਏ ਹੋ, ਕੋਈ ਹੋਰ ਚੀਜ਼ ਹੈ, ਕਿਸੇ ਨੇ ਆ ਕੇ ਤੁਹਾਨੂੰ ਰੋਟੀ ਟੁੱਕ ਦਾ ਇੰਤਜ਼ਾਮ ਕੀਤਾ?
ਕੋਈ ਨਹੀਂ ਦਿੱਤਾ ਜੀ ਅਜੇ। ਅਜੇ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ, ਕਿਸੇ ਨੇ ਨਹੀਂ ਪੁੱਛਿਆ। ਜਿਹਦੇ ਘਰ ਕੋਈ ਨੇੜੇ ਲੱਗਦਾ ਨਾ ਮਾੜਾ ਮੋਟਾ, ਉਹਨੇ ਆਖਿਆ ਵੀ ਆਪਣਾ ਸਮਾਨ ਇੱਥੇ ਰੱਖ ਲੈ ਤੇਰਾ, ਇਹੀ ਆਖਿਆ। ਔਰ ਬਾਕੀ ਕੋਈ ਮੁਆਵਜ਼ੇ ਵਾਲੀ ਗੱਲ ਨਹੀਂ ਹੈ, ਕੋਈ ਮਕਾਨਾਂ ਦੀ ਗੱਲ ਨਹੀਂ ਹੈ, ਕੁਛ ਨਹੀਂ ਹੈ। ਕੋਈ ਖੇਤਰਾਂ 'ਚ ਜਾ ਕੇ ਬਹਿ ਗਿਆ, ਕੋਈ ਪਲਾਟ 'ਚ ਜਾ ਕੇ ਬਹਿ ਗਿਆ, ਕੋਈ ਆਪੋ ਆਪ ਦੇ ਕੋਈ ਆਸੇ ਪਾਸੇ ਰਿਸ਼ਤੇਦਾਰੀਆਂ 'ਚ ਉਧਰ ਉਧਰ ਜਾ ਕੇ ਬਹਿ ਗਏ ਨੇ।
ਜੀ ਹਾਂਜੀ, ਤੁਸੀਂ ਦੱਸੋ ਜੀ ਕੀ ਤੁਹਾਡੇ ਹਾਲਾਤ ਨੇ ਇੱਥੇ, ਬੱਚਿਆਂ ਦੇ ਕੀ ਹਾਲਾਤ ਹੈ, ਦੱਸੋ।
ਇਹ
ਹਾਂਜੀ, ਚਲੋ ਬੋਲੋ ਜੀ, ਬੋਲੋ।
ਓਮ ਪ੍ਰਕਾਸ਼ ਸਾਹਿਬ ਦੱਸਣਗੇ।
ਬੋਲੋ, ਬੋਲਣ ਨੇ ਕੀ।
हालात तो जी बहुत ਮਾੜੇ हैं, अभी आप देख रहे हो, अभी बुरा हाल है। गरीबों के सारे मकान पड़ चुके हैं और हालात तो आपने देख ही लिए। हालात से अब क्या हो सकता है? कोई कोई हमारी कोई सहायता करे तो कोई हल हो सकता है। जो भी अफसर आता है आता है वो के के चला जाता है, भी हो जाएगा हो जाएगा, अभी तक कुछ नहीं हुआ है।
ਜੋ ਹੀ ਅਫਸਰ ਆਤਾ ਹੈ ਨਾ, ਉਹ कहता है ਬਸ।
ਸੋ ਪਿੰਡ ਦੇ ਹੋਰ ਵੀ ਹਾਲਾਤਾਂ ਤੋਂ ਅਸੀਂ ਤੁਹਾਨੂੰ ਜਾਣੂ ਕਰਾਉਣੇ ਆ। ਇਹ ਹੈ ਜੀ ਚੰਡੀਗੜ੍ਹ ਮਹੱਲਾ। ਸੋ ਅਸੀਂ ਕੁਝ ਘਰਾਂ ਦੇ ਵਿੱਚ ਵੀ ਜਿਹੜਾ ਹੈਗਾ ਇੱਥੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਆ ਜਿਹੜੀ ਪੁਲੀ ਹੈ, ਮੈਂ ਤੁਹਾਨੂੰ ਦਿਖਾਉਣਾ, ਇਹ ਪੁਲੀ ਜਿਹੜੀ ਹੈ ਇਹ ਪਾਣੀ ਰੋਕਣ ਦੇ ਲਈ ਰੱਖੀ ਗਈ ਹੈ ਕਿ ਇਹਨਾਂ ਘਰਾਂ ਦੇ ਵਿੱਚ ਜਿਹੜਾ ਪਾਣੀ ਨਾ ਜਿਹੜਾ ਵੜ ਜੇ। ਕੁਝ ਲੇਡੀਜ਼ ਹੈਗੀਆਂ ਨੇ, ਉਹਨਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਹੈ, ਸਮਾਨ ਵਗੈਰਾ ਕਿੱਥੇ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ ਜੀ ਇਹਨਾਂ ਨਾਲ।
ਚਲੋ ਘਰ ਵੀ ਟੁੱਟੇ ਦਿਖਾ ਦਿੰਦੇ ਆ ਤੁਹਾਨੂੰ। ਸੋ ਕੀ ਹਾਲਾਤ ਹੈ ਜੀ ਤੁਹਾਡੇ ਘਰਾਂ ਦੇ ਇੱਥੇ?
माड़ी हालत है, देखो कोई हाल है के आदमी घरे ना तो लुगाया बाल्टी में पानी काढ़ा में ई ऊपर के हालत में पड़ी हुई है। ओखो ये सारा मकान पाट गया, घरे कणक जकी भीज गई और ई ऊपर के होना है, सामान टूट गयो लगन करो।
ਚਲੋ ਆਓ ਦਿਖਾਓ ਜੀ ਤੁਹਾਡਾ ਸਮਾਨ, ਆਪਾਂ ਦੇਖੀਏ ਕਿ ਘਰਾਂ ਦੇ ਜਿਹੜੇ ਹਾਲਾਤ ਨੇ, ਉਹ ਸਥਿਤੀ ਜਿਹੜੀ ਹੈ ਤੁਹਾਨੂੰ ਸਾਰੀ ਦਿਖਾ ਦਿੰਦੇ ਆ ਇਹਨਾਂ ਪਿੰਡਾਂ ਦੇ ਵਿੱਚ। ਆਹ ਦੇਖੋ ਹੁਣ ਅੰਦਰ ਬਿਲਕੁਲ ਕੱਚੇ ਮਕਾਨ ਹੈ, ਗਰੀਬੀ ਦਾ ਜਿਹੜਾ ਤੁਸੀਂ ਢੇਰੀ ਢੇਰੀ ਹੋ ਗਏ ਨੇ ਸਾਰੇ, ਇਹ ਦੇਖ ਸਕਦੇ ਹੋ। ਬਿਲਕੁਲ ਜੀ ਆਉਣੇ ਆਉਣੇ ਅਸੀਂ ਆਉਣੇ ਆ, ਬੇਫਿਕਰ ਹੋ, ਅੱਜ ਆਉਣੇ ਆ ਜੀ, ਆਉਣੇ ਆਉਣੇ, ਕੋਈ ਗੱਲ ਨਹੀਂ ਤੁਹਾਡਾ ਇਹ ਸਾਰੇ, ਕਿਉਂਕਿ ਇੱਥੇ ਜੇਕਰ ਗੱਲ ਕਰੀਏ ਤਾਂ ਸਾਰੇ ਮਕਾਨ ਪੱਕੇ ਵੀ ਨਹੀਂ ਹੈਗੇ ਆ, ਗਰੀਬ ਬਹੁਤ ਨੇ, ਕੱਚੇ ਘਰਾਂ ਦੇ ਵਿੱਚ ਹਜੇ ਵੀ ਇਹ ਲੋਕ ਰਹਿੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਮਕਾਨ ਜਿਹੜਾ ਬੁਰੀ ਤਰ੍ਹਾਂ ਨਾਲ ਜਿਹੜਾ ਢਹਿ ਢੇਰੀ ਹੋ ਗਿਆ, ਸਮਾਨ ਬਾਹਰ ਹੈ। ਆਜੋ ਜੀ ਅੱਗੇ ਦਿਖਾਓ, ਕਰਨ ਅੱਗੇ ਦਿਖਾਓ ਥੋੜ੍ਹਾ ਜਿਹਾ। ਬੜੀ ਸਥਿਤੀ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਹਾਲਾਤਾਂ। ਰਹਿੰਦੇ ਬਾਹਰ ਹੀ ਰਹਿ ਪਾਪਾ ਕਈ ਵਾਰੀ ਆ ਜਾ। ਹੂੰ ਹੂੰ ਹੂੰ
ਧੁੱਪ ਚੜ੍ਹੇਗੀ ਉਸੇ ਹਿਸਾਬ ਨਾਲ ਡਿੱਗਣਗੇ ਜੀ, ਜਿਵੇਂ ਧੁੱਪ ਚੜ੍ਹੀ ਹੈ ਨਾ ਉਸੇ ਹਿਸਾਬ ਨਾਲ ਡਿੱਗਦੇ ਨੇ ਮਕਾਨ।
ਸੋ ਹਾਂਜੀ, ਹਾਂ
ਪੱਕੇ ਨਾ ਪੱਕੇ ਵੀ ਧੁੱਪ ਚੜ੍ਹੇਗੀ ਨਾ ਉਹ ਉਸੇ ਤਰ੍ਹਾਂ ਹੀ ਪਾਟਣਗੇ ਮਕਾਨ। ਇਹ ਪਾਟੀ ਜਾਂਦੇ ਨੇ ਮਕਾਨ। ਇਹ ਇਹ ਸਾਈਡ ਤੇ ਚਲੋ ਉੱਚੀ ਸੀ ਥਾਂ, ਤੇ ਉਹ ਸਾਈਡ ਤੇ ਪਰਲੀ ਸਾਈਡ ਤੇ ਇੰਨਾ ਇੰਨਾ ਹਾਲੇ ਪਾਣੀ ਖੜਾ ਜੀ, ਸਵੇਰੇ ਹੀ ਅਸੀਂ ਵੇਖਿਆ।
ਇਹ ਸਾਰਾ ਦੇਖ ਲਓ ਫਟ ਗਏ ਨੇ ਬੜੇ, ਜਿਹਨੂੰ ਆਪਾਂ ਆਖਦੇ ਆ ਵੀ ਇਸ ਸਥਿਤੀ ਦੇ ਵਿੱਚ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਮਕਾਨ ਜਿਹੜਾ, ਇੱਕ ਮਿੰਟ ਛੱਡੋ ਜੀ ਤੁਸੀਂ, ਅਸੀਂ ਦਿਖਾਉਣੇ ਇੱਥੋਂ ਕਿ ਅੰਦਰ ਬੱਸੋਂ ਜਿਹੜੀ ਹੈ ਹਜੇ ਵੀ ਲੇਡੀਜ਼ ਜਿਹੜੀਆਂ ਨੇ ਹੈ, ਐਂਡ ਇਹ ਜਿਹੜਾ ਬਿਲਕੁਲ ਅਨਸੇਫ ਜਿਹੜਾ ਇਹ ਸਟਰਕਚਰ ਹੋ ਚੁੱਕਿਆ ਹੈ। ਸੋ ਬਿਲਕੁਲ ਸਥਿਤੀ ਜਿਹੜੀ ਹੈ ਕਾਫੀ ਮਾੜੀ ਹੈ। ਉੱਤੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਪਾਸੇ ਜਿਹੜੇ ਘਰ ਹੈ ਉਹ ਕਾਫੀ ਢਹਿ ਢੇਰੀ ਹੋ ਚੁੱਕੇ ਨੇ, ਸਮਾਨ ਰੱਖਣ ਨੂੰ ਵੀ ਕਈਆਂ ਦੇ ਅੱਗੇ ਜਗ੍ਹਾ ਨਹੀਂ ਹੈ। ਸੋ Radio Punjab Today ਦੀ ਟੀਮ ਨੇ ਅੱਜ ਪਿੰਡ ਢਿੰਗਾਂ ਵਾਲੀ ਦੇ ਵਿੱਚ ਅਸੀਂ ਇਸ ਵਕਤ ਹਾਂ, ਸ਼ੁੱਕਰਵਾਰ ਦਾ ਦਿਨ ਹੈ, ਪੂਰਾ ਇੱਕ ਹਫ਼ਤਾ ਜਿਹੜਾ ਹੋ ਚੁੱਕਿਆ ਵੱਡੇ ਮੀਂਹ ਪਏ ਨੂੰ। ਸੋ ਵੱਡੇ ਮੀਂਹ ਪੈਣ ਤੋਂ ਬਾਅਦ ਇਹ ਸਥਿਤੀ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਪਿੰਡ ਢਿੰਗਾਂ ਵਾਲੀ ਦੇ ਚੰਡੀਗੜ੍ਹ ਮੁਹੱਲੇ ਤੋਂ ਬਾਅਦ ਅਸੀਂ ਜਿਹੜੀ ਪਿੰਡ ਢਿੰਗਾਂ ਵਾਲੀ ਦੀ ਗਊਸ਼ਾਲਾ ਹੈ ਉਸ ਜਗ੍ਹਾ ਦੇ ਉੱਤੇ ਆਏ ਹਾਂ। ਡਿਸਲੋਕੇਟ ਜਿਹੜੇ ਹੋਏ ਨੇ ਪਰਿਵਾਰ ਜਿਨ੍ਹਾਂ ਦੇ ਘਰ ਢਹਿ ਗਏ ਨੇ, ਉਹਨਾਂ ਨੂੰ ਜਿਹੜੀ ਇੱਕ ਵਾਰੀ ਰਿਹਾਇਸ਼ ਹੈ, ਟੈਂਪਰੇਰੀ ਰਿਹਾਇਸ਼ ਹੈ ਜਾਂ ਸ਼ਰਨ ਹੈ, ਉਹ ਗਊਸ਼ਾਲਾ ਦੇ ਵਿੱਚ ਦਿੱਤੀ ਗਈ ਹੈ।
ਮੇਰੇ ਨਾਲ ਇਸ ਵਕਤ ਪਿੰਡ ਦੇ ਸਰਪੰਚ, ਮੌਜੂਦਾ ਸਰਪੰਚ ਚਰਨਜੀਤ ਸਿੰਘ ਚਰਨਜੀਤ ਸਿਆਗ ਨੇ। ਵੀਡੀਓ ਕਾਫੀ ਵਾਇਰਲ ਹੋਈਆਂ ਇਹਨਾਂ ਦੀਆਂ, ਦੇਖੀਆਂ ਵੀ ਆ ਤੁਸੀਂ Radio Punjab Today ਦੇ ਉੱਤੇ ਵੀ, ਕਿਸ ਤਰ੍ਹਾਂ ਸਟਰਗਲ ਕਰ ਰਹੇ ਆ ਪਾਣੀ ਇਹਨਾਂ ਦੇ ਪਿੰਡ 'ਚ ਆਉਣ ਤੋਂ ਰੋਕਣ ਦੇ ਲਈ, ਕਿਉਂਕਿ ਪਾਣੀ ਦਾ ਵਹਾਅ ਕੁਦਰਤੀ ਹੈ ਤੇ ਤੁਹਾਨੂੰ ਪਤਾ ਕਿ ਜਿਸ ਢੰਗ ਦੇ ਨਾਲ ਪੱਕੇ ਖਾਲੇ, ਪੱਕੀਆਂ ਸੜਕਾਂ ਬਣ ਗਈਆਂ ਤਾਂ ਰੁਕਾਵਟਾਂ ਵੀ ਪੈਦਾ ਹੋਈਆਂ ਨੇ। ਸੋ ਚਰਨਜੀਤ ਜੀ, ਅੱਜ ਤੁਹਾਡੇ ਪਿੰਡ ਦੇ ਕੀ ਹਾਲਾਤ ਨੇ, ਕਿੰਨੇ ਕੁ ਮਕਾਨ ਢਹਿ ਗਏ ਨੇ, ਕਿਸ ਤਰ੍ਹਾਂ ਦੀ ਸਥਿਤੀ ਹੈ ਪਿੰਡ ਦੇ ਵਿੱਚ?
Thank you sir. ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਇੰਨੀ ਗਰਮੀ ਇਸ ਮਾਹੌਲ 'ਚ ਸਰ ਸਾਡੇ ਪਿੰਡ ਨੂੰ ਰੂਬਰੂ ਹੋਏ ਹੋ, ਉਸ ਦੇ ਲਈ ਮੈਂ ਤੁਹਾਡਾ ਦਿਲੋਂ ਧੰਨਵਾਦੀ ਹਾਂ। ਤੁਹਾਡੇ ਰਾਹੀਂ ਜੇ ਸਾਡੀ ਆਵਾਜ਼ ਮਤਲਬ ਸੈਂਟਰ ਤੱਕ, ਮੈਂ ਤਾਂ ਕਹਿੰਦਾ ਜੀ ਵੀ ਮੋਦੀ ਸਾਹਿਬ ਤੱਕ ਵੀ ਜਾਵੇ। ਸਰ, ਮੇਰੇ ਪਿੰਡ ਦੇ ਵਿੱਚ ਅਸੀਂ ਸਾਰੇ ਹੀ ਮਤਲਬ ਵੱਡੇ ਰਸੂਖਦਾਰ ਇੱਥੇ ਪਰਿਵਾਰ ਨਹੀਂ ਹੈਗੇ, ਥੋੜ੍ਹੀ ਥੋੜ੍ਹੀ ਪੈਲੀ ਹੈ ਸਾਡੇ ਕੋਲੇ। ਮੈਂ ਸਰਪੰਚ ਆ, ਅਸੀਂ ਦੋ ਭਰਾ, ਮੇਰੇ ਕੋਲੇ ਪੰਜਾਹ ਕਿੱਲੇ ਪੈਲੀ ਹੈ ਜੀ, ਕਿਸੇ ਕੋਲੇ ਚਾਲੀ ਹੈ, ਤੀਹ ਹੈ। ਉਹ ਸਭ ਸਾਡਾ ਬੜਾ ਪ੍ਰੇਮ ਹੈ ਜੀ। ਮੇਰਾ ਬਰਿਆਮ ਖੇੜੇ ਨਾਲ ਵੀ ਪ੍ਰੇਮ ਹੈ, ਮੇਰੀ ਰਿਸ਼ਤੇਦਾਰੀ ਪੈਂਦੀ ਹੈ, ਮੇਰਾ ਦਲਮੀਰ ਖੇੜੇ ਨਾਲ ਵੀ ਪ੍ਰੇਮ ਹੈ। ਪਰ ਸਭ ਤੋਂ ਪਹਿਲਾਂ ਮੈਂ ਇੱਕ ਮੁੱਦਾ ਸਰ ਤੁਹਾਡੇ ਧਿਆਨ 'ਚ ਲੈਣਾ ਚਾਹੁੰਦਾ ਵੀ ਬਰਸਾਤ ਤਾਂ ਸਰ ਪਈ ਪਈ, ਪਰ ਸਾਨੂੰ ਮਾਰਿਆ ਗਿਆ ਹੈ ਜੀ ਉਹਦੇ ਨਾਲ, ਧੱਕੇ ਨਾਲ। ਇੱਥੇ ਪਿੱਛੇ ਹੀ ਤੁਹਾਨੂੰ ਕੱਟ ਤੁਸੀਂ ਆਪ ਜਾ ਕੇ ਦੇਖ ਸਕਦੇ ਹੋ। ਐਸਡੀਐਮ ਸਾਹਿਬ ਦੇ ਮੌਕਾ ਦੇਖਣ ਦੇ ਬਾਵਜੂਦ ਰਾਤ ਨੂੰ ਪੁਲਿਸ ਦਸ ਵਜੇ ਤੱਕ ਉੱਥੇ ਸੀਗੀ ਸਰ। ਉਹ ਹਦਾਇਤ ਕੀਤੇ ਗਈ ਸੀ ਵੀ ਨੋਰਮਲ ਵੇ 'ਚ ਜਿਹੜਾ ਪਾਣੀ ਚੱਲ ਰਿਹਾ ਉਹਨੂੰ ਚੱਲਣ ਦਿੱਤਾ ਜਾਵੇ, ਕੱਟ ਅਤੇ ਖਾਲ ਨਾ ਤੋੜਿਆ ਜਾਵੇ। ਧੱਕੇ ਨਾਲ ਸਰ ਸਾਡਾ ਖਾਲ ਉੱਥੇ ਪੱਕਾ ਬਣਿਆ, ਉਹਨਾਂ ਦੇ ਸਰਦਾਰਾਂ ਦੀ ਢਾਣੀ ਹੈ ਜੀ, ਤਿੰਨ ਚਾਰ ਬੰਦੇ ਹੈ। ਉਹ ਮੇਰੀ ਵੀਡੀਓ ਵੀ ਵਾਇਰਲ ਹੋਈ ਹੈ ਸਰ। ਮੈਂ ਮੇਰੇ ਪਿੰਡ ਦੇ ਲਈ ਹਿੱਕ ਤਾਣ ਕੇ ਖੜਿਆ ਤੇ ਅੱਜ ਵੀ ਖੜਿਆ। ਮੈਨੂੰ ਮੇਰੇ ਪਿੰਡ ਨਾਲ ਪ੍ਰੇਮ ਹੈ, ਮੈਂ ਕਿਸੇ ਰਾਜਨੀਤੀ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ, ਨਾ ਹੀ ਮੈਨੂੰ ਜ਼ਰੂਰਤ ਹੈ। ਅੱਜ ਮੇਰੇ 'ਚ ਭੀੜ ਪੜੀ ਹੋਈ ਹੈ, ਮੇਰੇ ਪਿੰਡ 'ਚ ਭੀੜ ਪੜੀ ਹੈ। ਗਰੀਬ ਦੇਖੋ ਤੁਸੀਂ ਇਹ ਖੜੇ ਹੈ। ਇਹ ਅਸੀਂ ਰਾਤ ਨੂੰ ਮੈਂ ਸੱਤ ਘੰਟੇ ਪਾਣੀ ਦੇ ਵਿੱਚ ਖੜ ਕੇ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਸਰ, ਨਾ ਹੀ ਮੈਂ ਇਹ ਚਾਹੁੰਦਾ ਵੀ ਮੈਂ ਕੋਈ ਅਹਿਸਾਨ ਹੈ ਮੇਰਾ। ਇੱਕ ਸਾਡੇ ਪ੍ਰਧਾਨ ਜੀ ਹੈ ਇੱਧਰ ਗਊਸ਼ਾਲਾ ਦੇ, ਦੋ ਟਰੈਕਟਰ ਇਹਨਾਂ ਨੇ ਦਿੱਤੇ ਗਊਸ਼ਾਲਾ ਲਈ, ਤਿੰਨ ਟਰੈਕਟਰ ਮੇਰੇ ਲੱਗੇ ਹੋਏ ਸੀ। ਇਹ ਮੇਰੇ ਭਤੀਜੇ ਹੈ, ਕੋਈ ਭਾਈ ਹੈ, ਮੈਂ ਪਿੰਡ ਤੋਂ ਸਹਿਯੋਗ ਮੰਗੇ, ਤਿੰਨ ਚਾਰ ਟਰੈਕਟਰ ਅਸੀਂ ਇੱਥੇ ਲਿਫਟ ਕੀਤਾ, ਹੋਰ ਸੀ ਉਧਰ ਵੀ ਲਿਫਟ ਕੀਤਾ। ਫਿਰ ਮੈਂ ਐਮਐਲਏ ਸਾਹਿਬ ਨੂੰ ਇਹਦੇ ਬਾਅਦ ਤਾਇਰ ਕੀਤਾ, ਮੈਂ ਕਿਹਾ ਜੀ ਐਵੇਂ ਕਹਾਣੀ ਹੋ ਚੁੱਕੀ ਹੈ, ਪਿੰਡ ਦੇ ਹਾਲਾਤ ਮਾੜੇ ਹੈ, ਤੁਸੀਂ ਆਓ ਮੌਕਾ ਵੇਖੋ, ਪ੍ਰਸ਼ਾਸਨ ਨੂੰ ਲਿਆਓ। ਐਮਐਲਏ ਸਾਹਿਬ ਪ੍ਰਸ਼ਾਸਨ ਨੂੰ ਲੈ ਕੇ ਵੀ ਆਏ ਹੈ ਸਰ, ਏਡੀਸੀ ਸਾਰੇ ਆਏ। ਡੀਸੀ ਸਾਹਿਬ ਪਹਿਲੇ ਦਿਨ ਦੌਰਾ ਕਰਕੇ ਗਏ ਸੀ, ਦੂਜੀ ਵਾਰੀ ਫਿਰ ਡੀਸੀ ਸਾਹਿਬ ਆ ਕੇ ਗਏ ਨੇ। ਠੀਕ ਹੈ, ਇਨਫ ਨਹੀਂ ਹੈ ਜੀ, ਮੈਂ ਇਹ ਗੱਲ ਮੰਨਦਾ ਵੀ ਪੂਰਾ ਆਪਾਂ ਕਹਿ ਦਈਏ ਵੀ ਅੱਜ ਸਾਡੇ ਪਟਵਾਰੀ ਆਏ ਹੋਏ ਆ ਜੀ, ਮੇਰਾ ਸੈਕਟਰੀ ਬੈਠਿਆ ਪੰਚਾਇਤ ਦਾ, ਅਸੀਂ ਮਤਾ ਪਵਾ ਰਹੇ ਹਾਂ ਜੀ। ਅਸੀਂ ਡੀਜ਼ਲ ਦੇ ਸੱਤ ਟਰੈਕਟਰ ਚੱਲ ਰਹੇ ਆ ਸਰ, ਤੁਸੀਂ ਆਪ ਜਾ ਕੇ ਮੌਕਾ ਵੇਖ ਸਕਦੇ ਹੋ, ਮੇਰੀ ਨਾ ਮੰਨਿਓ ਜੀ ਇੱਕ ਇੰਚ। ਉੱਥੇ ਸੱਤ ਟਰੈਕਟਰ ਚਲਾ ਕੇ ਲਿਫਟ ਕਰ ਰਹੇ ਆ, ਪਹਿਲੇ ਛੱਪੜ ਦਾ ਪਿੰਡ ਨੂੰ ਬਚਾਈਏ।
ਅੱਛਾ, ਇੱਕ ਚੀਜ਼ ਦੱਸੋ, ਪਾਣੀ ਕਿੱਧਰ ਨਿਕਲ ਰਿਹਾ? ਪਾਣੀ ਦਾ ਕੋਈ ਨੈਚੁਰਲ ਰਸਤਾ ਨਹੀਂ ਦਿਸ ਰਿਹਾ, ਕੋਈ ਡਰੇਨ ਨਹੀਂ ਹੈ ਇੱਥੇ।
ਮੈਂ
ਤੁਸੀਂ ਪਾਣੀ ਦਾ ਜਿਹੜਾ ਸਰਪੰਚ ਸਾਹਿਬ ਹੱਲ ਕੀ ਨਜ਼ਰ ਆ ਰਿਹਾ ਕਿ ਪਾਣੀ ਕਿਵੇਂ ਨਿਕਲੇਗਾ ਇਹ?
ਸਾਹਿਬ ਬਹਾਦਰ, ਮੈਂ ਤਿੰਨ ਦਿਨ ਪਹਿਲੇ ਮਲੂਕਪੁਰ ਮਾਈਨਰ ਨੂੰ ਇੱਕ ਤਾਰੀਖ ਦਾ ਬਰਸਾਤ ਆਈ ਜੀ, ਮੈਂ ਤਿੰਨ ਤਾਰੀਖ ਦੀ ਚਿੱਠੀ ਬਣਾ ਕੇ ਮਾਨਯੋਗ ਸਾਡੇ ਐਕਸ਼ਨ ਇਰੀਗੇਸ਼ਨ ਹੈਗੇ ਉਹਨਾਂ ਨੂੰ ਚਿੱਠੀ ਬਣਾ ਕੇ ਦਿੱਤੀ। ਮੈਂ ਕਿਹਾ ਸਰ ਮਲੂਕਪੁਰ ਮਾਈਨਰ ਬੰਦ ਕਰ ਦਿਓ ਵੀ ਸਾਨੂੰ ਲਿਫਟ ਕਰਨ ਦਾ ਕਿਤੇ ਮੌਕਾ ਮਿਲੇ। ਤੇ ਉਹਨਾਂ ਨੇ ਵਿਚਾਰਿਆਂ ਨੇ ਤੁਰੰਤ ਉਹਨੂੰ ਲੈ ਕੇ ਜੀ ਅਗਲੇ ਦਿਨ ਡੀਸੀ ਮੈਮ ਆਏ, ਉਸ ਦਿਨ ਉਹਨਾਂ ਨੇ ਉਹ ਬੰਦ ਕਰਾ ਦਿੱਤੀ। ਹੁਣ ਇੱਥੇ ਸੂਆ ਹੈ ਜੀ, ਸ਼ੇਰਗੜ੍ਹ ਨੂੰ ਤੇ ਢਿੰਗਾਲੀ ਦਾ ਅੱਗੇ ਜਾਂਦਾ ਛੋਟਾ, ਉਹਦੇ ਵਿੱਚ ਪਾ ਕੇ ਸ਼ੇਰਗੜ੍ਹ ਦੇ ਮੇਰੇ ਭਰਾ ਹੈਗੇ ਜਿਹੜੇ, ਉਹਨਾਂ ਨੂੰ ਅਸੀਂ ਲਿਫਟ ਕਰ ਰਹੇ ਹਾਂ ਉਹ ਪਾਣੀ ਵੀ ਉਹਨਾਂ ਦੇ ਬਾਗਾਂ 'ਚ। ਜਿਵੇਂ ਉਧਰ ਬਰਸਾਤ ਘੱਟ ਹੈ ਜੀ, ਢਿੰਗਾਲੀ, ਦਰਮੀਰ ਖੇੜਾ, ਵਰਿਆਮ ਖੇੜਾ, ਇੱਧਰ ਸਾਈਡ ਜ਼ਿਆਦਾ ਹੈ ਬਾਰਿਸ਼। ਸੱਤ ਘੰਟੇ ਲਗਾਤਾਰ ਕੰਟੀਨਿਊ ਸਰਾਟੇ ਵਾਲਾ ਮੀਂਹ ਪਿਆ ਹੈ ਸਰ। ਇਹ ਪੋਜੀਸ਼ਨ ਨਾਲੇ ਕੀ ਹੈ ਕਿ ਸਾਡੇ ਇੱਥੇ ਥੱਲੇ ਹੈ ਨਾ ਸਰ, ਇਹ ਪ੍ਰਧਾਨ ਜੀ ਬੈਠੇ ਤੇ ਤਿੰਨ ਫੁੱਟ ਤੇ ਪਾਣੀ ਹੈ ਸਾਹਿਬ ਜੀ ਥੱਲੇ ਵਾਲਾ ਸੇਮੀ। ਸਾਡੇ ਇੱਥੇ ਬਾਗ ਲੱਗੇ ਹੋਏ, ਬੜਾ ਇਲਾਕਾ ਸਾਡਾ ਬੜਾ ਮਸ਼ਹੂਰ ਸੀ ਜੀ, ਇਹ ਕੈਲੀਫੋਰਨੀਆ ਹੀ ਸਮਝੋ ਤੁਸੀਂ ਵੀ ਇੱਥੇ ਕਿੰਨੂ ਬੜਾ, ਇੱਕ ਤਾਂ ਸਰ ਅੱਛਾ ਰੇਟ ਮਿਲ ਰਿਹਾ ਸੀ, ਚੰਗੇ ਬਾਗ ਅਸੀਂ, ਕਿਉਂਕਿ ਛੋਟੇ ਜ਼ਮੀਂਦਾਰ ਆ, ਮਿਹਨਤ ਕਰਨ ਵਾਲੇ ਆ। ਹੁਣ ਕੀ ਹਾਲਾਤ ਬਣੇ ਵੀ ਇਹ ਬਰਸਾਤ ਦੇ ਨਾਲ, ਇਹ ਚੰਡੀਗੜ੍ਹ ਬਸਤੀ ਹੈ ਜੀ, ਛੱਪੜ ਦੇ ਉੱਤੇ ਹੈ ਵਿਚਾਰੇ ਲੋਕ, ਅਗਲੇ ਅਗਲੇ ਘਰ ਬਚੇ ਸਰ, ਪਿੱਛੇ ਧਵਸਤ ਹੋ ਗਿਆ ਸਾਰਾ ਹੀ। ਧਵਸਤ ਕਿਉਂ ਹੋ ਗਿਆ ਕਿ ਛੱਪੜ ਦੇ ਵਿੱਚ ਪਾਣੀ ਇੰਨਾ ਆ ਗਿਆ ਸਰ, ਕਰੀਏ ਕੀ? ਖੇਤ ਭਰ ਗਏ, ਪਿੰਡ ਦਾ ਪਾਣੀ, ਹੋਰ ਹਾਲਾਤ ਮਾੜੇ। ਮੇਰੇ ਵਾਟਰ ਵਰਕਸ ਦੀ ਉੱਥੇ ਕੰਧ ਦੀਵਾਰ ਢਾਹ ਕੇ, ਕਿ ਪਾਣੀ ਨੇ ਜਦੋਂ ਸਰ ਬੈਕ ਮਾਰਿਆ ਨਾ, ਤਾਂ ਉਹਨੇ ਦੀਵਾਰ ਢਾਹ ਕੇ ਛੱਪੜ ਦਾ ਪਾਣੀ ਵਾਟਰ ਵਰਕਸ 'ਚ ਪੈ ਗਿਆ ਨਜ਼ਦੀਕ ਹੋਣ ਦੇ ਕਾਰਨ। ਸਕੂਲ ਹੈਗਾ ਇੱਥੇ ਛੋਟਾ, ਉਹਨੂੰ ਅਸੀਂ ਪਾਣੀ ਕੱਢ ਚੁੱਕੇ ਹਾਂ ਸਰ, ਉਹਦੇ ਵਿੱਚ ਵੀ ਪਾਣੀ ਵੜ ਗਿਆ। ਮਤਲਬ ਹਾਲਾਤ ਇੰਨੇ ਮਾੜੇ ਆ ਵੀ ਸਾਨੂੰ ਪਾਣੀ ਪੀਣ ਵਾਲੇ ਦੀ ਵੀ ਸਮੱਸਿਆ ਹੈ ਸਰ ਮੌਕੇ ਦੇ ਸਾਨੂੰ, ਕਿਉਂਕਿ ਉਹ ਗੰਦਾ ਪਾਣੀ ਉਹਦੇ ਵਿੱਚ ਪੈ ਗਿਆ, ਉਹਦੇ ਲਈ ਅਸੀਂ ਮੋਟਰ ਲਾ ਰੱਖੀ ਹੈ ਸਰ।
ਜੀ ਸੋ
ਕੋਸ਼ਿਸ਼ ਜਿੰਨੀ ਸਾਡੇ ਤੋਂ ਬਣ ਪੜ ਰਹੀ ਹੈ ਪੰਚਾਇਤ ਵੱਲੋਂ, ਅਸੀਂ ਜਿੰਨੀ ਕੋਸ਼ਿਸ਼ ਹੋਈ ਹੈ।
ਹੂੰ ਕਿੰਨਾ ਏਰੀਆ ਤੁਹਾਡਾ ਫਸਲਾਂ ਦਾ ਨੁਕਸਾਨ ਹੈ ਗਿਆ ਬਾਗਾਂ?
ਮੇਰੇ ਤਕਰੀਬਨ ਤਿੰਨ ਸੌ ਕਿੱਲਿਆਂ 'ਚ ਪਾਣੀ ਢਿੰਗਾਲੀ ਦੀ ਜਿਹੜੀ ਆਪ ਖੇਤੀਯੋਗ ਜ਼ਮੀਨ ਹੈ ਬਾਗ ਵਾਲੀ ਜੀ, ਉਹਦੇ ਵਿੱਚ ਵੜ ਚੁੱਕਿਆ ਹੈ। ਤੀਹ ਚਾਲੀ ਕਿੱਲੇ ਇੱਥੇ ਪੈਲੀ, ਉਹਦੇ ਵਿੱਚ ਵੀ ਲਿਫਟ ਕਰਾ ਰੱਖਿਆ ਸੀ ਪੰਪ ਜੀ, ਵੀ ਉਹ ਉੱਧਰੋਂ ਪੰਚਾਇਤ ਦਾ ਸਹਿਯੋਗ ਚੱਲ ਰਿਹਾ ਸੂਏ ਦੇ ਵਿੱਚ, ਉਹ ਜ਼ਮੀਂਦਾਰ ਭਰਾਵਾਂ ਨੂੰ ਸਟਕੇ ਵਗੈਰਾ ਦੇ ਕੇ ਜਿੰਨਾ ਕੁ ਉਹਨਾਂ ਕੋਲੋਂ ਕੁਛ ਆਪ ਕੋਲੋਂ ਵੀ ਤੁਸੀਂ ਯਾਰ ਕਰੋ ਹੈ ਨਾ, ਮਤਲਬ ਵੀ ਥੋੜਾ। ਪਰ ਸਰ ਜੇ ਆਪਾਂ ਅੱਜ ਜੇ ਕਹਿ ਦਈਏ ਵੀ ਕੋਈ ਬੰਨ ਢਾਹ ਕੇ ਆਪਾਂ ਇੱਕਦਮ ਪਾਣੀ ਕੱਢੀਏ ਤਾਂ ਸਰ ਉੱਥੇ ਤੀਹ ਚਾਲੀ ਕਿੱਲੇ ਪੈਲੀ ਹੋ ਵੀ ਜਾਂਦੀ ਰਹੂਗੀ ਤੇ ਢਿੰਗਾਲੀ ਤਾਂ ਬਚਣਾ ਹੀ ਨਹੀਂ ਸੀ।
ਜੀ। ਸੋ ਅਸੀਂ ਕੁਝ ਗੱਲਾਂ ਕਰਦੇ ਹਾਂ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ, ਕਿਸ ਤਰ੍ਹਾਂ ਜਿਹੜਾ ਘਰਾਂ ਦੇ ਵਿੱਚ ਇੱਥੇ ਬੈਠੇ ਹੋ, ਕੀ ਹੋਇਆ?
ਸਰ, ਸਾਡਾ ਨੁਕਸਾਨ ਤਾਂ ਇੱਕ ਤਾਂ ਸਾਡੇ ਮਕਾਨ ਢਹਿ ਗਏ ਜੀ, ਇੱਕ ਸਾਡਾ ਰਾਸ਼ਨ ਪਾਣੀ ਸੀ, ਸਾਡਾ ਨੁਕਸਾਨ ਹੀ ਹੋਇਆ ਜੀ। ਜਿਹੜਾ ਕੋਈ ਮਾੜਾ ਮੋਟਾ ਬਚਿਆ ਸੀ ਉਹ ਲੈ ਕੇ ਅਸੀਂ ਨਿਕਲੇ। ਸਰਪੰਚ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਐਮ ਐਲ ਏ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਸਾਡੇ ਨਾਲ ਖੜ੍ਹੇ ਹੈ ਜੀ, ਜਿਹੜੇ ਇਹਨਾਂ ਨੇ ਰਾਤ ਦਿਨ ਕਰਕੇ ਸਾਨੂੰ ਉੱਥੋਂ ਲਿਫਟ ਕੇ ਕਰ ਕਰਕੇ ਇੱਥੇ ਗਊਸ਼ਾਲਾ 'ਚ ਲੈ ਕੇ ਆਏ ਹੈ ਜੀ। ਹੁਣ ਰਾਸ਼ਨ ਪਾਣੀ ਸਾਡੇ ਕੋਲ ਹੈ ਨਹੀਂ, ਇਹੀ ਦਿੰਦੇ ਪਏ ਹੈ ਸਾਨੂੰ ਜੀ।
ਹੂੰ
ਸਾਰਾ ਸਾਡੇ ਕੋਲ ਤਾਂ ਹੈ ਹੀ ਨਹੀਂ ਕੁਛ ਜੀ, ਛੱਤਾਂ ਵੀ ਨਹੀਂ ਹੈਗੀ। ਇੱਥੋਂ ਜਾਈਏ ਜਾਣਗੇ, ਉਹ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਕਿੱਥੇ ਜਾਣਾ ਅਸੀਂ। ਸਾਡੇ ਕੋਲ ਸਾਡੇ ਕੋਲ ਕੀ ਹੈਗਾ ਜੀ? ਬਸ ਉਮੀਦ ਆਹੀ ਕਰਦੇ ਕਿ ਸਾਨੂੰ ਛੱਤਾਂ ਦਿੱਤੀ ਜਾਣ।
ਮਾਤਾ ਸਾਡੇ ਨਾਲ ਨੇ। ਮਾਤਾ, ਇੰਨੀ ਬਾਰਿਸ਼ ਦੇਖੀ ਤੁਸੀਂ, ਉਮਰ ਕਿੰਨੀ ਉਮਰ ਹੋ ਗਈ ਆ ਜਿੰਨਾ ਮੀਂਹ ਪਿਆ ਕਿਤੇ?
बहुत बारिश भई, बहुत बारिश भई। सरपंच बने इतने इतने पानी में निकाल के ले आया। भाई जी हमारे करने की को नहीं है, हमारे बच्चा बहुत दुखी हुई है। तब गौशाला में बैठा दो वहाँ का हमारे घर घर ही पड़ गयो सारा ही। बारिश बहुत भई, बारिश बहुत ही डूब डूब गए सारा जन, सारा ही घर ही डूब गया।
ਹੁਣ ਨ- ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡੇ ਰਾਸ਼ਨ ਮ- ਜ- ਜਿਹੜਾ ਮੰਜੇ ਬਿਸਤਰੇ ਵਗੈਰਾ? ਇਹੋ ਜਿਹਾ ਪਹਿਲਾਂ ਕਿਤੇ ਪ- ਆਪਣੀ ਉਮਰ ਦੇ ਵਿੱਚ ਇਤਨੀ ਬਾਰਿਸ਼ ਦੇਖੀ ਕਦੀ ਥੇ?
कदी को नहीं देखी मैं इतनी बारिश, कदी को नहीं भई। किसी की बारिश होगी कि लोगों ने पानी तोड़ दियो हमारे जोड़ा में, जब डूब गया सारा जने। बारिश इतनी कदी को नहीं ना हमारे घर पड़े, अब की ना हमारे घर पड़ गया सारा ही सारे।
ਸੋ ਨਿੱਕੇ ਨਿੱਕੇ ਬੱਚੇ ਜਿਹੜੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਕੁਦਰਤੀ ਕਰੋਪੀ ਨੇ ਬੇਘਰ ਕਰ ਦਿੱਤੇ ਗਏ ਨੇ। ਸੋ ਕੋਸ਼ਿਸ਼ ਸਾਡੀ ਵੀ ਜਾਰੀ ਹੈ ਕਿ ਇਹਨਾਂ ਗਰੀਬਾਂ ਦਾ ਜਿਹੜਾ ਦੁੱਖ ਹੈ ਉਹ ਅਸੀਂ ਸਰਕਾਰਾਂ ਤੱਕ ਪਹੁੰਚਾ ਸਕੀਏ। ਇੱਕ ਮਾਧਿਅਮ ਹੈ ਅਸੀਂ ਇਹ- ਇਹਨਾਂ ਦਾ ਦੁੱਖ ਜਿਹੜਾ ਹੈ ਉੱਥੇ ਸਰਕਾਰਾਂ ਤੱਕ ਪਹੁੰਚਾਉਣ ਦਾ। ਅ, ਇਸ ਤਰ੍ਹਾਂ ਹੋਰ ਪਿੰਡਾਂ ਦਾ ਵੀ ਦੌਰਾ ਜਾਰੀ ਰਹੇਗਾ। ਸੋ ਇਹ ਸੀ ਪਿੰਡ ਢਿੰਗਾਂ ਵਾਲੀ ਦੇ ਕੁਝ ਤੁਸੀਂ ਏਰੀਅਲ ਵਿਊ ਦੇਖੇ, ਅ, ਪਾਣੀ ਇੱਥੋਂ ਕਿਸ ਤਰ੍ਹਾਂ ਨਿਕਲ ਰਿਹਾ ਉਹ ਦੇਖਿਆ। ਸੋ ਸਾਰੀ ਜਿਹੜੀ ਤਮਾਮ ਅਸੀਂ ਕੋਸ਼ਿਸ਼ ਕੀਤੀ ਹੈ ਕਿ ਏਰੀਅਲ ਵਿਊ ਵੀ ਜਿਹੜਾ ਤੁਹਾਨੂੰ ਦਿੱਤਾ ਜਾਵੇ ਕਿ ਕਿ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਰੈਸਕਿਊ ਕਿਸ ਤਰ੍ਹਾਂ ਚੱਲ ਰਿਹਾ ਤੇ ਅੱਗੇ ਕੀ ਹੋਣਾ ਇਹ ਪਤਾ ਕਿਸੇ ਨੂੰ ਨਹੀਂ ਕਿ ਹਜੇ ਬਾਰਿਸ਼ ਖੜੀ ਹੈ। ਇੱਕ ਹਫਤਾ ਪਹਿਲਾਂ ਮੀਂਹ ਪਿਆ ਸੀਗਾ, ਇੱਕ ਹਫਤੇ ਤੱਕ ਇਹ ਹਾਲਾਤ ਨੇ। ਤੇ ਲੋਕ ਕਹਿੰਦੇ ਆ ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ, ਪਰ ਇੱਥੇ ਮੀਂਹ ਨੇ ਕੋਠੀਆਂ ਢਾਹ ਦਿੱਤੀਆਂ, ਦਾਣੇ ਰੁੜ ਗਏ ਨੇ, ਰਾਸ਼ਨ ਖਤਮ ਹੋ ਗਿਆ। ਇਸ ਵਕਤ ਅਸੀਂ ਪਿੰਡ ਢਿੰਗਾਂ ਵਾਲੀ ਦੇ ਖੇਤਾਂ ਦੇ ਵਿੱਚ ਹਾਂ। ਪਿੱਛੇ ਤੁਸੀਂ ਦੇਖ ਰਹੇ ਹੋ, ਏਰੀਅਲ ਵਿਊ ਦੇ ਜ਼ਰੀਏ ਵੀ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਹੈ। ਹੁਣ ਮੈਂ ਤੁਹਾਨੂੰ ਦਿਖਾ ਰਿਹਾ ਕਿ ਇੱਕੋ ਰੈਸਕਿਊ ਜਿਹੜਾ ਪਾਣੀ ਨੂੰ ਡਰੇਨ ਕਰਨ ਦਾ ਤਰੀਕਾ ਆ। ਜਿਹੜੇ ਪੰਪ ਲੱਗੇ ਨੇ, ਇਹ ਪੰਪ ਕੋਈ ਛੇ ਇੰਚੀ ਪੰਪ ਨੇ ਜਿਨ੍ਹਾਂ ਦੇ ਜ਼ਰੀਏ ਇਹ ਪਾਣੀ ਕੱਢਿਆ ਜਾ ਰਿਹਾ ਹੈ। ਹੁਣ ਇਹ ਪਾਣੀ ਇੱਥੋਂ ਖਾਲਿਆਂ ਦੇ ਜ਼ਰੀਏ ਅਗਲੇ ਪਿੰਡ ਜਿਹੜਾ ਸ਼ੇਰਗੜ੍ਹ ਹੈ, ਉਹਦੇ ਵਿਚਾਲੇ ਇੱਕ ਨਹਿਰ ਪੈਂਦੀ ਆ, ਉੱਥੇ ਜਾ ਕੇ ਇਹ ਨਹਿਰ ਦੇ ਵਿੱਚ ਪਾਇਆ ਜਾਏਗਾ ਤੇ ਅੱਗੇ ਗੁਮਜਾਲ ਤੇ ਇਹਨਾਂ ਪਿੰਡਾਂ ਨੂੰ ਇਹ ਪਾਣੀ ਨੇ ਜਾਣਾ ਹੈ। ਹੁਣ ਮਸਲਾ ਖੜਾ ਇਹ ਹੁੰਦਾ ਕਿ ਇਹ ਦੋ ਟਰੈਕਟਰ ਕੀ ਸਫੀਸ਼ੀਐਂਟ ਨੇ ਇਸ ਪਾਣੀ ਕੱਢਣ ਨੂੰ? ਇੱਥੇ ਜਿਹੜਾ ਕਿਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ, ਕਿਸ ਤਰ੍ਹਾਂ ਦਾ ਰੈਸਕਿਊ ਆਪਰੇਸ਼ਨ ਕਰਨਾ ਚਾਹੀਦਾ, ਇਹਦੇ ਲਈ ਇੱਕ ਸਪੈਸ਼ਲਾਈਜ਼ਡ ਤੇ ਐਕਸਪਰਟਸ ਦੀ ਟੀਮ ਚਾਹੀਦੀ ਹੈ। ਪਿੰਡਾਂ ਦੇ ਲੋਕਾਂ ਦੇ ਉੱਤੇ ਛੱਡ ਦੇਣਾ ਇਹ ਬਹੁਤ ਵੱਡੀ ਗਲਤੀ ਹੋ ਰਹੀ ਹੈ ਸਰਕਾਰ ਕੰਨੀਓ। ਇੱਥੇ ਆ ਕੇ ਐਕਸਪਰਟਸ ਵੱਲੋਂ ਜਿਹੜਾ ਹੈ ਇਸ ਡਰੇਨੇਜ ਦਾ ਮੈਪਿੰਗ ਕਰਕੇ, ਇਲਾਕੇ ਦੀ ਮੈਪਿੰਗ ਕਰਕੇ ਕਿੱਧਰ ਨੂੰ ਨੈਚੁਰਲ ਲਈ ਇਹ ਪਾਣੀ ਕੱਢਿਆ ਜਾ ਸਕਦਾ, ਤਾਂ ਹੀ ਜਿਹੜਾ ਇਹ ਇਲਾਕਾ ਬਚੇਗਾ। ਨਹੀਂ ਤਾਂ ਤੁਸੀਂ ਵੇਖ ਰਹੇ ਹੋ ਕਿ ਬਾਗਾਂ ਦੇ ਜਿਹੜੇ ਹਾਲਾਤ ਨੇ, ਅੱਜ ਤੋਂ ਜੇਕਰ ਮੈਂ ਦੋ ਮਹੀਨਿਆਂ ਬਾਅਦ ਆਵਾਂਗਾ ਤਾਂ ਇਹ ਬਾਗ ਜਿਹੜਾ ਤਕਰੀਬਨ ਤਿੰਨ ਤਿੰਨ ਲੱਖ ਰੁਪਏ ਨੂੰ ਪ੍ਰਤੀ ਕਿੱਲਾ ਚੜਿਆ ਸੀ, ਉਹ ਤਿੰਨ ਹਜ਼ਾਰ ਦਾ ਵੀ ਨਹੀਂ ਰਹਿਣਾਗਾ। ਤੇ ਸ਼ੁਕਰ ਪ੍ਰਮਾਤਮਾ ਅੱਗੇ ਅਰਦਾਸ ਕਰੋ ਕਿ ਇਹ ਬਾਗ ਜਿਹੜੇ ਆ ਬਚ ਜਾਣ, ਕਿਉਂਕਿ ਹਾਲਾਤ ਜਦੋਂ ਬਾਗ ਦੇ ਕਿੰਨੂ ਦੇ ਨੂੰ ਪਾਣੀ ਲੱਗ ਜਾਂਦਾ ਐਂਡ ਉਦੋਂ ਬਚਣਾ ਬਹੁਤ ਮੁਸ਼ਕਲ ਹੁੰਦਾ।